ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ ਤਾਂ ਬਾਤ ਨ ਪੁੱਛੈ ਕੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ, ਘਰ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਥਾ ਨਸ਼ਟ ਜਗ ਪ੍ਰਿਸ਼ਟ ਹੋਇ, ਡੂਬਤਾ ਇਵ ਜਗ। ਕਲ ਮਹਿ ਰਾਮ ਨਾਮ ਸਾਰ।
ਅੱਖੀਂ ਤਾ ਮੀਟੈ ਨਾਕ ਪਕੜੈ, ਠੱਗਣ ਕਉ ਸੰਸਾਰ। ਰਹਾਉ। ਆਂਟ ਸੇਤੀ ਨਾਕ ਪਕੜੈ, ਸੂਝ ਤੇ ਤਿਨ ਲੋ। ਮਗਰ ਪਾਛੈ ਕਛ ਨ ਸੁਝੈ, ਇਹੋ ਪਦਮ ਅਲੋ। ਖੱਤਰੀਆਂ ਤਾ ਧਰਮ ਛੋਡਿਆ, ਮਲੇਸ਼ ਭਾਖਿਆ ਗਹੀ। ਸ੍ਰਿਸ਼ਟ ਸਭ ਇੱਕ ਵਰਨ ਹੋਇ, ਧਰਮ ਕੀ ਗਤ ਰਹੀ। ਅਸ਼ਟ ਸਾਜ ਸਾਜ ਪੁਰਾਣ ਸੁਧ ਹੈ, ਕਰਹਿ ਵੇਦ ਅਭਿਆਸ। ਬਿਨ ਨਾਮ ਹਰਿ ਕੀ ਮੁਕਤ ਨਾਹੀ, ਕਹੈ ਨਾਨਕ ਦਾਸ। ਅਸ਼ਟ ਸਾਜ ਸਾਜ ਪੁਰਾਣ ਸੁਧ ਹੈ, ਕਰਹਿ ਵੇਦ ਅਭਿਆਸ। ਬਿਨ ਨਾਮ ਹਰਿ ਕੀ ਮੁਕਤ ਨਾਹੀ, ਕਹੈ ਨਾਨਕ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਉਹਦੇ ਵਿਚਾਰ ਦੇ ਨਾਲ ਆਪਾਂ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਛੇ ਸੌ ਬਾਹਠ ਤੇ ਛੇ ਸੌ ਤਰੇਹਠ ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਪਹਿਲਾ। ਧਨਾਸਰੀ ਰਾਗ ਦੇ ਵਿੱਚ ਮਹੱਲਾ ਪਹਿਲਾ ਤੋਂ ਭਾਵ ਕਿ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਘਰ ਤੀਜਾ, ਘਰ ਤੀਜੇ ਦਾ ਭਾਵ ਕਿ ਜਿਹੜੇ ਕੀਰਤਨ ਕਰਦੇ ਐ ਵਾਜੇ ਦੇ ਉੱਤੇ ਜਦੋਂ ਕੀਰਤਨ ਕਰਦੇ ਆ, ਉਹਨਾਂ ਵਾਸਤੇ ਖਾਸ ਹਦਾਇਤ ਗੁਰੂ ਨਾਨਕ ਸਾਹਿਬ ਜੀ ਨੇ ਕੀਤੀ ਹੈ ਕਿ ਤੀਸਰੇ ਘਰ ਸੁਰਤਾਲ ਦੇ ਵਿੱਚ ਗਾਉਣਾ। ਇਹ ਸ਼ਬਦ ਕਈ ਥਾਂ ਤੇ ਲਿਖਿਆ ਹੁੰਦਾ ਘਰ ਚੌਥਾ ਪੰਜਵਾਂ, ਕਿ ਉਹਨਾਂ ਦੇ ਵਿੱਚ ਨਹੀਂ ਗਾਉਣਾ। ਇੱਥੇ ਇਹ ਸ਼ਬਦ ਨੂੰ ਹਦਾਇਤ ਕੀਤੀ ਗੁਰੂ ਨਾਨਕ ਸਾਹਿਬ ਜੀ ਨੇ, ਤੀਸਰੇ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਹਦਾਇਤ ਕੀਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹ ਮਿਲਦਾ ਕਿਵੇਂ ਹੈ? ਸਤਿਗੁਰੂ ਦੀ ਕਿਰਪਾ ਦੇ ਨਾਲ ਉਹ ਸਾਡੇ ਹਿਰਦੇ ਦੇ ਵਿੱਚੋਂ ਪ੍ਰਗਟ ਹੋ ਜਾਂਦਾ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਆਪਣੇ ਆਪ ਨੂੰ ਖੋਜ, ਤੇ ਜਦੋਂ ਆਪਣੇ ਆਪ ਨੂੰ ਖੋਜੇਗਾ ਤੇਰੇ ਅੰਦਰੋਂ ਹੀ ਪਰਮਾਤਮਾ ਪ੍ਰਗਟ ਹੋ ਜਾਣਾ। ਪਰਮਾਤਮਾ ਇੱਕ ਹੈ, ਉਹ ਸਾਡੇ ਅੰਦਰੋਂ ਹੀ ਪ੍ਰਗਟ ਹੋਣਾ। ਇੱਥੇ ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਪਖੰਡੀਆਂ ਵਾਸਤੇ ਕਹਿੰਦੇ ਐ ਜਿਹੜੇ ਸੰਸਾਰ ਨੂੰ ਠੱਗਣ ਵਾਸਤੇ ਬੜੇ ਅਡੰਬਰ ਕਰਦੇ ਐ, ਪਰ ਹੁੰਦਾ ਕਹਿੰਦੇ ਉਹਨਾਂ ਕੋਲ ਕੱਖ ਨਹੀਂ। ਉਹਨਾਂ ਦੇ ਬਾਬਤ ਇਹ ਸਾਰਾ ਸ਼ਬਦ ਲਿਖਿਆ, ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ। ਕਾਲ ਕਹਿੰਦੇ ਸਮੇਂ ਨੂੰ, ਜੋਗ ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ। ਕਹਿੰਦੇ ਪਰਮਾਤਮਾ ਨੂੰ ਪਾਉਣ ਵਾਸਤੇ ਇਹ ਕੋਈ ਤਰੀਕਾ ਨਹੀਂ ਹੈ। ਢੱਬ ਦਾ ਭਾਵ ਹੁੰਦਾ ਤਰੀਕਾ। ਕਹਿੰਦੇ ਸਮਾਂ ਤੇ ਤੇਰਾ ਬੀਤਦਾ ਜਾ ਰਿਹਾ ਹੈ, ਤੂੰ ਕਹਿੰਦੇ ਹੋਰੇ ਕੰਮਾਂ 'ਚ ਪੈ ਗਏ। ਕਾਲ ਨਾਹੀ ਜੋਗ ਨਾਹੀ, ਕਹਿੰਦੇ ਨਾ ਤੇਰੇ ਕੋਲੇ ਸਾਧਨ ਹੈ, ਨਾ ਤੇਰੇ ਕੋਲੇ ਪਰਮਾਤਮਾ ਨੂੰ ਯਾਦ ਕਰਨ ਵਾਸਤੇ ਕੋਈ ਤਰੀਕਾ ਹੈ। ਥਾ ਨਸ਼ਟ ਜਗ ਭ੍ਰਿਸ਼ਟ ਹੋਏ ਡੂਬਤਾ ਇਵ ਜਗ। ਕਹਿੰਦੇ ਥਾ ਨਸ਼ਟ ਹੁੰਦਾ ਚੰਗੀ ਥਾਂ, ਭਾਵ ਕਿ ਹਿਰਦਾ, ਭ੍ਰਿਸ਼ਟ ਹੁੰਦਾ ਉਹ ਚੀਜ਼ ਜਿਹੜੀ ਬਿਲਕੁਲ ਗੰਦੀ ਹੋਵੇ। ਕਹਿੰਦੇ ਜਿਹੜੇ ਪਵਿੱਤਰ ਹਿਰਦੇ ਆ ਉਹ ਵੀ ਇਹ ਕੰਮਾਂ ਦੇ ਨਾਲ ਭ੍ਰਿਸ਼ਟ ਹੋ ਜਾਂਦੇ ਆ। ਜਦੋਂ ਤੁਸੀਂ ਲੋਕਾਂ ਨੂੰ ਠੱਗਣ ਵਾਸਤੇ ਕੋਈ ਕੰਮ ਕਰੋਗੇ, ਤੁਹਾਡੇ ਕੋਲ ਤਰੀਕਾ ਹੈ ਨਹੀਂ, ਕਹਿੰਦੇ ਤੁਹਾਡਾ ਜਿਹੜਾ ਅੰਦਰ ਹੈ ਉਹ ਵੀ ਕਹਿੰਦੇ ਭ੍ਰਿਸ਼ਟ ਹੋ ਚੁੱਕਿਆ। ਥਾ ਨਸ਼ਟ ਜੱਗ ਭ੍ਰਿਸ਼ਟ ਹੋਏ ਡੂਬਤਾ ਇਵ ਜੱਗ। ਕਹਿੰਦੇ ਇਸੇ ਤਰ੍ਹਾਂ ਹੀ ਸਾਰਾ ਸੰਸਾਰ ਡੁੱਬਦਾ ਜਾ ਰਿਹਾ। ਕਲ ਮਹਿ ਰਾਮ ਨਾਮ ਸਾਰ। ਕਹਿੰਦੇ ਇਹ ਕਲਯੁਗ ਦੇ ਸਮੇਂ ਦੇ ਵਿੱਚ ਪਰਮਾਤਮਾ ਦਾ ਨਾਮ ਹੀ ਸਭ ਤੋਂ ਵਧੀਆ ਹੈ। ਹੁਣ ਲੋਕਾਂ ਨੇ ਆਪੋ ਆਪਣੇ ਤਰੀਕਿਆਂ ਦੇ ਨਾਲ ਲੋਕਾਂ ਨੂੰ ਠੱਗਣਾ ਸ਼ੁਰੂ ਕਰਤਾ। ਕਿਸੇ ਨੇ ਅੱਖਾਂ ਮੀਟ ਲਈਆਂ, ਕਹਿੰਦੇ ਅਸੀਂ ਸਮਾਧੀ ਲਾਈ ਹੈ। ਸਮਾਧੀ ਤੇ ਫਿਰ ਬਗਲਾ ਵੀ ਲਾਉਂਦਾ, ਉਹ ਵੀ ਅੱਖਾਂ ਮੀਟ ਕੇ ਖੜਦਾ, ਪਰ ਜਦੋਂ ਉਹਦੇ ਸਾਹਮਣੇ ਕੋਈ ਡੱਡੀ ਆਉਂਦੀ ਹੈ, ਮੱਛੀ ਆਉਂਦੀ ਹੈ, ਝਵੱਟ ਉਹਦੀ ਮਾਰ ਲੈਂਦਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਅੱਖੀ ਤਾਂ ਮੀਟੈ ਹੈ, ਨਾਕ ਪਕੜੈ, ਠੱਗਣ ਕਉ ਸੰਸਾਰ। ਹੁਣ ਕਹਿੰਦੇ ਅੱਖਾਂ ਵੀ ਮੀਚ ਲਈਆਂ ਤੇ ਨੱਕ ਵੀ ਫੜ ਲਿਆ, ਤੇ ਠੱਗਣ ਵਾਸਤੇ ਸੰਸਾਰ ਨੂੰ, ਹੋਰ ਕੋਈ ਪਰਮਾਤਮਾ ਨੂੰ ਪਾਉਣ ਵਾਸਤੇ ਨਹੀਂ। ਅਸੀਂ ਗੁਰਦੁਆਰਾ ਸਾਹਿਬ ਆਈਏ, ਕਿਸੇ ਦੇ ਪ੍ਰਤੀ ਨਫ਼ਰਤ ਰੱਖ ਕੇ ਨਾ ਆਈਏ, ਅਸੀਂ ਗੁਰੂ ਪ੍ਰਤੀ ਪਿਆਰ ਰੱਖ ਕੇ ਗੁਰਦੁਆਰਾ ਸਾਹਿਬ ਆਈਏ। ਜੇ ਕਿਸੇ ਪ੍ਰਤੀ ਨਫ਼ਰਤ ਰੱਖ ਕੇ ਆਵਾਂਗੇ ਤਾਂ ਗੁਰੂ ਸਾਹਿਬ ਕਹਿੰਦੇ ਅੱਖੀ ਤਾਂ ਮੀਟੈ, ਨਾਕ ਪਕੜੈ, ਠੱਗਣ ਕਉ ਸੰਸਾਰ। ਹੁਣ ਬਥੇਰੇ ਲੋਕ ਜਿਹੜਿਆਂ ਨੇ ਤੀਰੇ ਤੀਰੇ ਜਨੇਊ ਪਾ ਲਏ, ਸਾਢੇ ਸਾਢੇ ਤਿੰਨ ਹੱਥ ਦੀਆਂ, ਸਾਢੇ ਤਿੰਨ ਤਿੰਨ ਮੀਟਰ ਦੀਆਂ ਧੋਤੀਆਂ ਲਾ ਲਈਆਂ। ਉਹਨਾਂ ਦੇ ਬਾਬਤ ਗੁਰੂ ਸਾਹਿਬ ਕਹਿੰਦੇ ਤੇ ਤੀਰੇ ਤੀਰੇ ਇਹਦੀਆਂ ਧੋਤੀਆਂ ਤੇ ਲਾ ਲਈਆਂ, ਪਰ ਕਹਿੰਦੇ ਪਰਮਾਤਮਾ ਨੂੰ ਤੇ ਯਾਦ ਕੀਤਾ ਹੀ ਨਹੀਂ। ਜਿੰਨਾ ਚਿਰ ਤੂੰ ਪਰਮਾਤਮਾ ਨੂੰ ਨਹੀਂ ਯਾਦ ਕਰਦਾ, ਓਨਾ ਚਿਰ ਤੇ ਤੂੰ ਕਹਿੰਦੇ ਲੋਕਾਂ ਨੂੰ ਠੱਗਣ ਵਾਸਤੇ ਹੀ ਹੈ ਬਸ। ਕਹਿੰਦੇ ਇਹਨਾਂ ਕੰਮਾਂ ਚੋਂ ਨਿਕਲ ਜਾ। ਗੱਜ ਸਾਢੇ ਤੈ ਤੈ ਧੋਤੀਆਂ, ਤੇਹਰੇ ਪਾਏ ਨ ਤੱਗ, ਗਲੀ ਜਿੰਨਾ ਜਪਮਾਲੀਆਂ, ਗਲਾਂ 'ਚ ਵੱਡੇ ਵੱਡੇ ਮਾਲਾ ਪਾ ਲੀਆਂ, ਗਲੀ ਜਿੰਨਾ ਜਪਮਾਲੀਆਂ, ਲੋਟੇ ਹੱਥ ਨਿਵੱਗ, ਹੱਥਾਂ 'ਚ ਵੱਡੇ ਵੱਡੇ ਲੋਟੇ ਫੜ ਲਏ। ਠੱਗਣ ਕੋ ਸੰਸਾਰ। ਬਸ ਗੱਲ ਇਹੀ ਹੈ ਕਿ ਗੱਜ ਸਾਢੇ ਤੈ ਤੈ ਧੋਤੀਆਂ, ਤੇਹਰੇ ਪਾਏ ਨ ਤੱਗ, ਗਲੀ ਜਿੰਨਾ ਜਪਮਾਲੀਆਂ, ਲੋਟੇ ਹੱਥ ਨਿਵੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਕਹਿੰਦੇ ਤੇ ਬਨਾਰਸ ਦੇ ਠੱਗ ਨੇ। ਇੱਥੇ ਰਹਾਓ। ਗੁਰੂ ਸਾਹਿਬ ਨੇ ਕਿਹਾ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਿਓ, ਇਹ ਸ਼ਬਦ ਦੇ ਵਿੱਚ ਬੜਾ ਕੁਝ ਲੁਕਿਆ ਪਿਆ ਜੀ। ਆਂਟ ਸੇਤੀ ਨਾਕ ਪਕੜੈ, ਸੂਝ ਤੇ ਤਿੰਨ ਲੋ। ਆਂਟ ਹੁੰਦਾ ਅੰਗੂਠਾ, ਸੇਤੀ ਦਾ ਭਾਵ ਹੁੰਦਾ ਅੰਗੂਠੇ ਦੇ ਨਾਲ ਦੀਆਂ ਦੋ ਉਂਗਲਾਂ। ਆਂਟ ਸੇਤੀ ਨਾਕ ਪਕੜੈ, ਕਹਿੰਦੇ ਉਹ ਦੋ ਉਂਗਲਾਂ ਦੇ ਨਾਲ ਤੇ ਅੰਗੂਠੇ ਦੀ ਸਹਾਇਤਾ ਦੇ ਨਾਲ ਨੱਕ ਨੂੰ ਫੜ ਫੜ ਲੈਂਦੇ ਆ। ਤੇ ਸੂਝ ਤੇ ਤਿੰਨ ਲੋ, ਚੌਂਕੜਾ ਮਾਰਦੇ, ਕਹਿੰਦੇ ਸਾਨੂੰ ਤਿੰਨੇ ਲੋਕਾਂ ਦਾ ਪਤਾ ਲੱਗ ਗਿਆ ਕਿ ਪਤਾਲ ਵਿੱਚ ਕੀ ਹੋ ਰਿਹਾ ਤੇ ਇਸ ਧਰਤੀ ਤੇ ਕੀ ਹੋ ਰਿਹਾ ਤੇ ਆਕਾਸ਼ 'ਚ ਕੀ ਹੋ ਰਿਹਾ। ਆਂਟ ਸੇਤੀ ਨਾਕ ਪਕੜੈ, ਸੂਝ ਤੇ ਤਿੰਨ ਲੋ, ਕਹਿੰਦੇ ਸਾਨੂੰ ਤਿੰਨੇ ਲੋਕਾਂ ਦੀ ਸੋਝੀ ਪੈ ਗਈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਗਰ ਪਾਛੈ ਕਛ ਨਾ ਸੁਝੈ, ਇਹੋ ਪਦਮ ਅਲੋ। ਪਦਮ ਅਲੋ ਹੁੰਦਾ ਕਿ ਸੱਜੇ ਪੈਰ ਨੂੰ ਖੱਬੇ ਪੱਟ ਦੇ ਉੱਤੇ ਰੱਖ ਲੈਣਾ ਤੇ ਖੱਬੇ ਪੈਰ ਨੂੰ ਸੱਜੇ ਪੱਟ ਦੇ ਉੱਤੇ ਰੱਖ ਲੈਣਾ, ਤੇ ਇਹ ਚੌਂਕੜਾ ਜਦੋਂ ਵੱਜਦਾ ਇਹਨੂੰ ਕਹਿੰਦੇ ਆ ਪਦਮ ਆਸਣ। ਕਹਿੰਦੇ ਪਦਮ ਆਸਣ ਤੇ ਤੁਸੀਂ ਨੇ ਲਾ ਲਿਆ, ਪਰ ਤੁਹਾਡੇ ਸਾਹਮਣੇ ਕੀ, ਤੁਹਾਡੇ ਪਿੱਛੇ ਪਈ ਚੀਜ਼ ਤੇ ਤੁਹਾਨੂੰ ਨਜ਼ਰ ਨਹੀਂ ਆਉਂਦੇ, ਤੇ ਤੁਸੀਂ ਕਹਿੰਦੇ ਹੋ ਸਾਨੂੰ ਤਿੰਨੇ ਲੋਕਾਂ 'ਚ ਨਜ਼ਰ ਆਉਂਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਿਤੇ ਗਏ ਤੇ ਉਹਨਾਂ ਨੇ ਇੱਕ ਜੋਗੀ ਦੇ ਮੂਹਰੋਂ ਉਹਦਾ ਗੋਲਕ ਚੱਕ ਲਿਆ, ਗੋਲਕ ਚੱਕ ਕੇ ਪਿੱਛੇ ਲੁਕੋਤਾ, ਤੇ ਜਦੋਂ ਉਹਨੇ ਅੱਖਾਂ ਖੋਲੀਆਂ ਇੱਕਦਮ ਕਹਿਣ ਲੱਗ ਗਿਆ, ਮੇਰਾ ਗੋਲਕ ਕਿੱਥੇ ਹੈ, ਮੇਰੇ ਪੈਸੇ ਕਿੱਥੇ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਚੌਂਕੜਾ ਲਾਇਆ, ਪਦਮ ਆਸਣ ਲਾਇਆ, ਤੂੰ ਕਹਿੰਦਾ ਮੈਨੂੰ ਤਿੰਨੇ ਲੋਕਾਂ ਦੀ ਸੋਝੀ ਹੈ, ਭਾਲ ਲੈ ਹੁਣ। ਤੇ ਉੱਥੇ ਹੱਥ ਬੰਨ੍ਹ ਕੇ ਖੜ ਗਿਆ, ਕਹਿੰਦਾ ਸੱਚੇ ਪਾਤਸ਼ਾਹ ਤੇ ਲੋਕਾਂ ਨੂੰ ਠੱਗਣ ਵਾਸਤੇ ਹੈ, ਮੇਰੇ ਕੋਲ ਹੈ ਕੁਛ ਨਹੀਂ। ਇਸੇ ਤਰ੍ਹਾਂ ਸੰਸਾਰ ਕਰ ਰਿਹਾ ਜੀ ਅੱਜ, ਮਗਰ ਪਾਛੈ ਕਛ ਨਾ ਸੂਝੈ ਇਹੋ ਪਦਮ ਅਲੋ। ਕਹਿੰਦੇ ਪਿੱਛੇ ਪਈ ਚੀਜ਼ ਤੇ ਦਿਸਦੀ ਨਹੀਂ, ਕਹਿੰਦੇ ਇਹਨੂੰ ਕਾਹਦਾ ਆਸਣ ਸਮਝੇਗਾ ਤੂੰ? ਖੱਤਰੀਆਂ ਤਾਂ ਧਰਮ ਛੋਡਿਆ, ਮਲੇਸ਼ ਭਾਖਿਆ ਗਏ। ਕਹਿੰਦੇ ਜਿਹੜੇ ਖੱਤਰੀ ਸੀ ਆਪਣੇ ਆਪ ਨੂੰ ਸਮਝਣ ਵਾਲੇ, ਕਹਿੰਦੇ ਉਹਨਾਂ ਨੇ ਆਪਣਾ ਧਰਮ ਛੱਡਤਾ ਤੇ ਮਲੇਛਾਂ ਵਾਲੀ ਬੋਲੀ ਬੋਲਣ ਲੱਗੇ। ਭਾਖਿਆ ਦਾ ਭਾਵ ਹੁੰਦਾ ਬੋਲੀ। ਖੱਤਰੀਆਂ ਤਾਂ ਧਰਮ ਛੋਡਿਆ, ਮਲੇਸ਼ ਭਾਖਿਆ ਬੋਲੀ, ਮਲੇਸ਼ਾਂ ਨਾਲ ਰਲ ਗਏ ਤੇ ਆਪਣਾ ਧਰਮ ਛੱਡਤਾ। ਸ੍ਰਿਸ਼ਟ ਸਭ ਇੱਕ ਵਰਨ ਹੋਏ, ਧਰਮ ਕੀ ਗਤ ਰਹੇ। ਕਹਿੰਦੇ ਸਾਰਾ ਹੀ ਸੰਸਾਰ ਇਸ ਤਰ੍ਹਾਂ ਹੋ ਗਿਆ ਜੀ ਅੱਜ। ਕਹਿੰਦੇ ਇੱਕ ਦੂਜੇ ਦੀ ਬੋਲੀ ਬੋਲਣ ਲੱਗੇ ਆ ਤੇ ਕਹਿੰਦੇ ਸੱਚ ਸਾਡੇ ਕੋਲੋਂ ਉੱਡ ਗਿਆ ਤੇ ਝੂਠ ਸਾਡੇ ਪੱਲੇ ਪੈ ਗਿਆ। ਸ੍ਰਿਸ਼ਟ ਸਭ ਇੱਕ ਵਰਨ ਹੋਏ, ਧਰਮ ਕੀ ਗਤ ਰਹੀ। ਕਹਿੰਦੇ ਧਰਮ ਦੀ ਤੇ ਗੱਲ ਹੀ ਨਹੀਂ ਰਹੀ। ਅਸ਼ਟ ਸਾਜ ਸਾਜ ਪੁਰਾਣ ਸੁੱਧ ਹੈ, ਕਰੈ ਵੇਦ ਅਭਿਆਸ। ਅਸ਼ਟ ਦਾ ਭਾਵ ਹੁੰਦਾ ਅੱਠ। ਕਹਿੰਦੇ ਪੁਰਾਣ ਅਸ਼ਟ ਸਾਜ ਸਾਜ, ਅੱਠ ਪੁਰਾਣ ਸੋਧ ਲਏ, ਉਹਨਾਂ ਨੂੰ ਪੜ੍ਹ ਲਿਆ, ਵੇਦਾਂ ਦਾ ਅਭਿਆਸ ਕਰ ਲਿਆ, ਪਰ ਉਹਨਾਂ ਤੇ ਅਮਲ ਨਹੀਂ ਕੀਤਾ। ਗੁਰੂ ਸਾਹਿਬ ਕਹਿੰਦੇ ਅਮਲ ਜੇ ਕੀਤੇ ਦੁਨੀਆ ਵਿੱਚ ਦਰਗਹਿ ਆਏ ਕੰਮ। ਇੱਥੇ ਗੁਰੂ ਸਾਹਿਬ ਕਹਿੰਦੇ ਅਸ਼ਟ ਸਾਜ ਸਾਜ ਪੁਰਾਣ ਸੋਧੈ, ਕਰੈ ਵੇਦ ਅਭਿਆਸ। ਪੁਰਾਣਾਂ ਨੂੰ ਪੜ੍ਹ ਲਿਆ, ਵੇਦਾਂ ਨੂੰ ਪੜ੍ਹ ਲਿਆ, ਕਹਿੰਦੇ ਉਹਦੇ ਤੇ ਅਮਲ ਕੀਤਾ ਨਹੀਂ, ਉਹਦਾ ਫਾਇਦਾ ਕੀ? ਇੱਥੇ ਗੁਰੂ ਨਾਨਕ ਸਾਹਿਬ ਲਾਸਟ ਪੰਕਤੀ ਦੇ ਵਿੱਚ ਕਹਿੰਦੇ ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੈ ਨਾਨਕ ਦਾਸ। ਹੁਣ ਇੱਥੇ ਸਾਨੂੰ ਵੀ ਕਿਹਾ ਕਿ ਤੁਸੀਂ ਕਿਤੇ ਇਹ ਨਾ ਸਮਝ ਲਿਓ ਕਿ ਮੈਂ ਪੰਜ ਬਾਣੀਆਂ ਦਾ ਪਾਠ ਕਰ ਲਿਆ, ਮੈਂ ਸ਼ਾਮ ਨੂੰ ਰਹਿਰਾਸ ਸਾਹਿਬ ਕਰ ਲਿਆ। ਕਹਿੰਦੇ ਜਿੰਨਾ ਚਿਰ ਉਹਦੇ ਤੇ ਅਮਲ ਨਹੀਂ ਕਰਦਾ ਓਨਾ ਚਿਰ ਕਹਿੰਦੇ ਇਸੇ ਤਰ੍ਹਾਂ ਹੀ ਸਮਝ ਲਈ ਕਿ ਪੜ੍ਹ ਪੜ੍ਹ ਗੱਡੀ ਲੱਦੀ ਹੈ, ਕਿ ਪੜ੍ਹ ਪੜ੍ਹ ਕੇ ਅੱਗੇ ਲੰਘ ਗਿਆ, ਅਮਲ ਨਹੀਂ ਕੀਤਾ। ਅਮਲ ਕਰਨ ਵਾਸਤੇ ਤੁਸੀਂ ਥੋੜਾ ਪੜ੍ਹੋ, ਇੱਕ ਪੰਕਤੀ ਪੜ੍ਹੋ, ਪਰ ਉਹਦੇ ਤੇ ਅਮਲ ਕਰੋ। ਜਿੰਨਾ ਚਿਰ ਅਮਲ ਨਹੀਂ ਕਰਦੇ ਓਨਾ ਚਿਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਬਿਨ ਨਾਮ ਹਰ ਕੈ ਮੁਕਤ ਨਾਹੀ, ਕਹੈ ਨਾਨਕ ਦਾਸ। ਕਹਿੰਦੇ ਓਨਾ ਚਿਰ ਮੁਕਤੀ ਨਹੀਂ ਹੋਣੀ ਜਿੰਨਾ ਚਿਰ ਮਰਜ਼ੀ ਪੜ੍ਹਦਾ ਰਹੇ, ਜਿੰਨਾ ਚਿਰ ਉਹਦੇ ਤੇ ਅਮਲ ਨਹੀਂ ਕਰਦਾ। ਅਸ਼ਟ ਸਾਜ ਸਾਜ ਪੁਰਾਣ ਸੁੱਧ ਹੈ, ਕਰੈ ਵੇਦ ਅਭਿਆਸ, ਬਿਨ ਨਾਮ ਹਰਿ ਕੈ ਮੁਕਤ ਨਾਹੀ, ਕਹੈ ਨਾਨਕ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।